ਕਾਫਲੇ ਲੈ ਕੇ ਨਿਕਲ ਚੁੱਕੇ ਨੇ ਕਿਸਾਨ। ਕਹਿੰਦੇ ਹੁਣ ਵੇਲਾ ਘਰਾਂ ਦੇ ਵਿੱਚ ਬੈਠਣ ਵਾਲਾ ਨਹੀਂ ਆ, ਆ ਜਾਓ ਹੁਣ, ਹੋ ਜਾਓ ਸਾਰੇ ਇਕੱਠੇ ਹੋ ਕੇ ਇਕੱਠੇ ਚੱਲ ਪਏ ਡੀਸੀ ਦਫ਼ਤਰਾਂ ਦੇ ਵੱਲ ਨੂੰ। ਤਾਂ ਕਿਸਾਨ ਬੀਬੀਆਂ ਵੀ ਹੱਥਾਂ ਦੇ ਵਿੱਚ ਝੰਡੇ ਲੈ ਕੇ ਪਹੁੰਚ ਚੁੱਕੀਆਂ, ਸੜਕਾਂ ਦੇ ਉੱਤੇ ਕਿਸਾਨ ਨਿਕਲ ਗਏ। ਤਰਨ ਤਾਰਨ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਜਿੱਥੇ ਕਿ ਡੀਸੀ ਦਫ਼ਤਰ ਦੇ ਬਾਹਰ ਮੋਰਚਾ ਲਾਉਣ ਦੇ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਿਸਾਨ ਪਹੁੰਚ ਚੁੱਕੇ ਨੇ। ਤਾਂ ਬੇਸ਼ੱਕ ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ ਲੱਗੀ ਹੋਈ ਆ, ਪਰ ਪੁਲਿਸ ਦੇ ਹੱਥ ਵੱਸ ਹੁਣ ਕੁਝ ਨਜ਼ਰ ਨਹੀਂ ਆਵੇਗਾ, ਜਿਸ ਜਿੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ। ਜਿੱਥੇ ਤੱਕ ਨਜ਼ਰ ਜਾਂਦੀ ਆ, ਕਿਸਾਨਾਂ ਦੇ ਹੀ ਕਾਫਲੇ ਨੇ। ਤਾਂ ਕਿਸਾਨ ਹੁਣ ਡੀਸੀ ਦਫ਼ਤਰ ਦੇ ਬਾਹਰ ਮੋਰਚਾ ਲਾਉਣ ਜਾ ਰਹੇ ਨੇ। ਇਹ ਤਰਨ ਤਾਰਨ ਦੀਆਂ ਤਸਵੀਰਾਂ ਨੇ। ਇਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਵੀ ਇਹ ਹੋਵੇਗਾ। ਉਸ ਤੋਂ ਬਾਅਦ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰ ਘੇਰੇ ਜਾਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਰਣਨੀਤੀ ਕੀ ਹੋਵੇਗੀ, ਇੱਕ ਵਾਰ ਤਸਵੀਰ।
ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ, ਔਰ ਇਸ ਟਾਈਮ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੌਜੂਦ ਹਾਂ ਔਰ ਡੀਸੀ ਦਫ਼ਤਰ ਅੰਮ੍ਰਿਤਸਰ ਜ- ਅ, ਤਰਨਤਾਰਨ ਵੱਲ ਨੂੰ ਜਿਹੜੀ ਆ ਇਹ ਵੱਧ ਰਹੀ ਆ। ਇੱਥੇ ਪੁਲਿਸ ਪ੍ਰਸ਼ਾਸਨ ਡਿਟੇਨ ਕਰਨ ਦੀ ਕੋਸ਼ਿਸ਼ ਕਰ ਰਿਹਾ। ਪੁਲਿਸ ਪ੍ਰਸ਼ਾਸਨ ਜਿਹੜੇ ਸਾਡੇ ਆਗੂ ਆ ਰਹੇ ਆ, ਉਹਨਾਂ ਨੂੰ ਉਹਨਾਂ ਨੂੰ ਡਿਟੇਨ ਕਰਨ ਦੀ ਕੋਸ਼ਿਸ਼ ਕਰ ਰਿਹਾ। ਸਾਡਾ ਬਿਲਕੁਲ ਇੱਥੇ, ਹਾਂਜੀ, ਔਰ ਵੱਡੀ ਗਿਣਤੀ ਦੇ ਵਿੱਚ, ਉਹ ਬਲਵਿੰਦਰ ਥੱਲੇ ਰੱਖੋ, ਥੱਲੇ ਰਹੋ ਯਾਰ। ਇੱਥੇ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ ਮਜ਼ਦੂਰ ਮਾਤਾਵਾਂ ਭੈਣਾਂ ਮੌਜੂਦ ਹੈ ਔਰ ਵੇਖ ਸਕਦੇ ਹੋ ਤੁਸੀਂ। ਮਾਤਾ, ਥੱਲੇ ਰਹੋ ਸੜਕ ਤੋਂ, ਸ਼- ਪਿੱਛੇ ਸੜਕ ਤੋਂ ਥੱਲੇ ਰਹੋ ਭਾਈ। ਇੱਥੇ ਵੇਖ ਸਕਦੇ ਹੋ ਤੁਸੀਂ, ਵੱ- ਜਿੰਨਾ ਤਸ਼ੱਦਦ ਕੀਤਾ ਜਾਊਗਾ ਓਨਾ ਵੱਧ ਕੇ ਗਲ ਨੂੰ, ਜੇ ਜੇ ਸਰਕਾਰ ਗਲ ਨੂੰ ਚੜੂਗੀ ਤੇ ਗਲ ਨੂੰ ਚੜਾਂਗੇ ਕਰਵਾਉਣਾ। ਜੇ ਸਰਕਾਰ ਜੇ ਸਰਕਾਰ ਚਾਹੁੰਦੀ ਆ ਜੇ ਸਰਕਾਰ ਚਾਹੁੰਦੀ ਆ ਸੜਕਾਂ ਜਾਮ ਨਾ ਹੋਣ, ਤੇ ਜਿਹੜੇ ਤਰੀਕੇ ਨਾਲ ਅਸੀਂ ਸ਼ਾਂਤਮਈ ਤਰੀਕੇ ਰਹਿ ਕੇ ਅੰਦੋਲਨ ਕਰਨਾ ਚਾਹੁੰਦੇ ਆ। ਭਾਈ ਥੱਲੇ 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 ਥੱਲੇ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਦਾ ਭਗਵੰਤ ਮਾਨ ਮੁੱਖ ਮੰਤਰੀ ਬੁੱਚੜ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ। ਏਰੀਆ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਜੋ ਇਹ ਚੀਜ਼ਾਂ ਚੱਲ ਰਹੀਆਂ ਅਸੀਂ
ਤੋਂ ਨਾ ਕਿਆ ਕਰੋ।
ਇੱਥੇ ਹੁਣ ਗੱਲਬਾਤ ਹੋ ਰਹੀ ਆ, ਡਿਟੇਨ ਕਰਨੇ ਪ੍ਰਸ਼ਾਸਨ ਵੱਲੋਂ ਕਿਹਾ ਜਾ। ਓਏ ਸ਼ਾਂਤੀ ਭਾਈ, ਸ਼ਾਂਤੀ। ਹਾਂਜੀ, ਇੱਥੇ ਪ੍ਰਸ਼ਾਸਨ ਦੇ ਨਾਲ ਅ, ਗੱਲ ਹੋਈ ਆ। ਉਹਨਾਂ ਕਿਹਾ ਕਿ ਜਿਹੜੇ ਬੰਦੇ ਤੁਹਾਡੇ ਇੱਥੇ ਆ ਰਹੇ ਆ ਅੰਦੋ ਇਹਦੇ ਵਿੱਚ, ਇਹ ਇਕੱਠ ਦੇ ਵਿੱਚ, ਇੱਥੇ ਗੁਰਦੁਆਰਾ ਵਿੱਚ ਇਕੱਠੇ ਹੋ ਰਹੇ ਆ, ਉਹ ਰ- ਨਹੀਂ ਰੋਕੇ ਜਾਣਗੇ। ਹੁਣ ਇਸ ਚੀਜ਼ ਦੇ ਉੱਤੇ ਜਿਹੜੀ ਸਾਡੀ ਆਪਣੀ ਕਾਲ ਸੀਗੀ ਕਿ ਜੇ ਸਾਡੇ ਬੰਦੇ ਰੋਕੇ ਜਾਂਦੇ ਆ ਤੇ ਅਸੀਂ ਰੋਡ ਬਲੌਕ ਕਰਾਂਗੇ। ਫਿਰ ਜਿਹੜੇ ਡਿਟੇਨ, ਸਾਈਕਲ ਦੀ ਚਾਬੀ ਕਿਹੜੇ ਦੀ ਕੱਢੀ ਆ ਜੀ? ਹਾਂਜੀ, ਕਿੰਨਾ ਕੋਲ?
ਇਹ ਆਂਦੇ ਉਧਰ ਉਧਰ ਲਈ ਔਰ ਉਹਨਾਂ ਤੋਂ ਨਹੀਂ।
ਵੇ- ਇੱਧਰ ਉਹ, ਅ- ਅ- ਇੱਕ ਮਿੰਟ। ਹਾਂਜੀ, ਉਹ ਚਲੋ ਭਾਈ, ਥੱਲੇ ਆਓ ਸੜਕ ਤੋਂ, ਸੜਕ ਤੋਂ ਥੱਲੇ ਆ ਜਾਓ ਵੀਰ ਮੇਰੇ, ਆ ਜਾਓ, ਥੱਲੇ ਆਓ।
ਦੇਖੋ ਜੀ, ਸਾਫ਼ ਸਪਸ਼ਟ ਲਫ਼ਜ਼ਾਂ ਦੇ ਵਿੱਚ ਸਾਡੇ ਵੱਲੋਂ ਕਿਹਾ ਗਿਆ ਇੱਥੇ ਅਸੀਂ ਇੱਥੇ ਅਸੀਂ ਇੱਥੇ ਸ਼ਾਂਤਮਈ ਬੈਠਣ ਆਏ ਆ। ਅਸੀਂ ਸਾਡਾ ਡੀਸੀ ਦਫ਼ਤਰਾਂ ਦਾ ਐਲਾਨ ਆ, ਡੀਸੀ ਦਫ਼ਤਰ ਜਾਵਾਂਗੇ, ਕੋਈ ਰੋਡ ਜਾਮ ਨਹੀਂ, ਕੋਈ ਪੁਲ ਜਾਮ ਨਹੀਂ, ਕੋਈ ਕੁਛ ਨਹੀਂ ਹਾਲ ਦੀ ਘੜੀ ਤੱਕ। ਪਰ ਜਿਹੜੇ ਤਰੀਕੇ ਨਾਲ ਇੱਥੇ ਆ ਰਹੇ ਪ੍ਰੋਟੈਸਟ ਵਾਲੇ ਜਿਹੜੇ ਸਾਡੇ ਵੀਰ ਇਕੱਠੇ ਹੋ ਰਹੇ ਸੀਗੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਉਹਦੇ ਵਿੱਚ ਉਹਦੇ ਰੋਸ ਵਿੱਚ ਫਿਰ ਅਸੀਂ ਅੱਜ ਜਿਹੜੀ ਸਾਡੀ ਆਪਣਾ ਵੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੌਜੂਦ ਨੇ। ਅਸੀਂ ਚੜ੍ਹ ਕੇ ਰੋਡ ਤੱਕ ਆਏ ਆ ਔਰ ਜਦੋਂ ਪ੍ਰਸ਼ਾਸਨ ਨੇ ਇਸ ਚੀਜ਼ ਦਾ ਵਿਸ਼ਵਾਸ ਦਿਵਾਇਆ ਵੀ ਆਉਣ ਵਾਲਿਆਂ ਨੂੰ ਡਿਟੇਨ ਨਹੀਂ ਕੀਤਾ ਜਾਊਗਾ, ਤੇ ਫਿਰ ਜਿਹੜੇ ਹੈਗੇ ਆ ਸਾਡੀ ਜਿਹੜੇ ਆਪਣੇ ਹੈਗੇ ਕਿਸਾਨ ਮਜ਼ਦੂਰ ਆ, ਉਹ ਆਪਣਾ ਪਿੱਛੇ ਹੋ ਰਹੇ ਆ ਔਰ ਜਿਹੜੇ ਡਿਟੇਨ ਕੀਤੇ ਗਏ ਆ ਸਾਡੇ ਬੰਦੇ ਸਾਥੀ ਸਾਡੇ, ਉਹਨਾਂ ਨੂੰ ਛੱਡਣ ਵਾਸਤੇ ਜਿਹੜੀ ਆ ਉਹ ਗੱਲਬਾਤ ਜਿਹੜੀ ਆ ਪ੍ਰਸ਼ਾਸਨ ਦੇ ਨਾਲ ਉਹ ਹੋਈ ਆ। ਤੇ ਉਹ ਉਸੇ ਵੇਲੇ ਆ ਦੇਖੋ ਜਿਹੜੇ ਬਿਠਾਏ ਆ ਇਹਨਾਂ ਦੇ ਵਿੱਚ, ਉਹਨਾਂ ਨੂੰ ਛੱਡਿਆ ਜਾਊਗਾ। ਇੱਕ ਮਿੰਟ ਜੀ, ਰਸਤਾ ਦਿਓ।
ਕਦੀ ਚਾਰ ਗਾਂ ਗਏ ਮੁੜ ਕੇ ਕਿੱਥੋਂ
ਆ ਕਿਹੜੀ ਗੱਲੋਂ, ਨਾਲੇ ਕਿਹੜੀ ਗੱਲੋਂ ਪੁੱਛ ਪੁੱਛੋ ਮਾੜਾ ਜਿਹਾ ਉਧਰ ਕੀ।
ਬੰਦੇ ਥੱਲੇ ਤਾਰੋ
ਸਰਦਾਰ ਜੀ ਉਤਾਰੋ। ਓ ਚਲੋ ਫਿਰ ਮੇਰੀ ਗੱਲ ਸੁਣੋ, ਨਹੀਂ ਨਹੀਂ ਉਤਰਨੇ, ਨਹੀਂ ਉਤਰਨੇ ਜੀ। ਪਚੱਤਲਾ ਸਾਹਿਬ ਉਹਨਾਂ ਦਾ ਇਰਾਦਾ ਨਹੀਂਗਾ।
ਉਹ ਮੇਰੀ ਗੱਲ ਸੁਣ, ਇਹਨਾਂ ਨੇ ਕਮਿਟਮੈਂਟ ਕੀਤੀ ਵੀ ਅਸੀਂ ਬੰਦੇ ਹੀ ਛੱਡ ਦੇਣੇ ਤੁਹਾਡੇ।
ਹੂੰ ਹਾਂਜੀ ਹਾਂਜੀ ਹਾਂਜੀ
ਮੇਰੀ ਵੀ ਸੁਣ ਲਾ, ਮੇਰੀ ਗੱਲ ਸੁਣ ਲਾ। ਕਮਿਟਮੈਂਟ ਕੀਤੀ ਵੀ ਯਾਰ ਕਰ ਦੇਣੇ ਬੰਦੇ, ਪਿਛਾਂਹ ਕਰ ਲਓ। ਜੇ ਨਾ ਹੋਣਗੇ ਅਸੀਂ ਵਲੰਟੀਅਰ ਲਾ ਦੇਣੇ ਇੱਥੇ, ਅਸੀਂ ਵਲੰਟੀਅਰ ਲਾਉਣੇ ਵਲੰਟੀਅਰ ਛੱਡ ਤੇ ਉਧਰ ਵਾਲੇ ਛਡਾ ਤੇ
ਹਾਂ ਠੀਕ ਆ, ਬੰਦੇ ਪਿਛਾਂਹ ਆ। ਅਸੀਂ ਤਾਂ ਫਿਰ ਅਸੀਂ ਤਾਂ ਤਾਂ ਹੀ ਆਏ ਨਾ, ਅਸੀਂ ਤਾਂ ਹੀ ਆਏ, ਬੰਦੇ ਫੜੇ ਆ। ਜੇ ਬੰਦੇ ਛੱਡ ਦੇਣਗੇ ਅਸੀਂ ਇੱਥੇ ਕੀ ਕਰਨਾ ਭਾਈ? ਬੰਦੇ ਪਿਛਾਂਹ ਫੇਰ ਹੋਣੇ, ਪਹਿਲਾਂ ਬੰਦੇ ਛੱਡਣ, ਬੰਦੇ ਫੇਰ ਪਿਛਾਂਹ ਹੋਣਗੇ। ਇਹਨਾਂ ਦੀਆਂ ਸ਼ਰਤਾਂ ਤੇ ਕੰਮ ਨਹੀਂ ਹੋਣਾ, ਇਹਨਾਂ ਦੀਆਂ ਸ਼ਰਤਾਂ ਤੇ ਕੰਮ ਨਹੀਂ ਹੋਣਾ। ਬੰਦੇ ਕੱਢਣਗੇ ਇੱਥੋਂ, ਪਿਛਾਂਹ ਆਵਾਂਗੇ, ਕੋਈ ਗੱਲ ਨਹੀਂ। ਬੰਦੇ ਕੱਢੋ ਮਹਾਰਾਜ, ਅਸੀਂ ਪਿਛਾਂਹ ਜਾਂਦੇ ਆ। ਉਹ ਵੀਰ ਮੇਰੇ ਬੰਦੇ ਬਾਹਰ ਕੱਢੋ, ਅਸੀਂ ਜਾਈਏ, ਅਸੀਂ ਵਾਪਸ ਜਾਈਏ, ਸਾਡਾ ਕੋਈ ਰੌਲਾ ਨਹੀਂ। ਸਾਡਾ ਅਸੀਂ ਸੜਕ ਜਾਮ ਕਰਨੀ ਨਹੀਂ ਆਏ। ਆਹੋ ਆਏ ਆ ਗੱਲ ਕਰਨ, ਉਹਨਾਂ ਨੇ ਅੱਗੇ ਕਿਹਾ ਸੀ ਕਿ ਬੰਦੇ ਛੱਡ ਦਿੰਨੇ ਆ, ਸਾਡਾ ਤਾਂ ਕੋਈ ਰੌਲਾ ਨਹੀਂ ਇਸ ਚੀਜ਼ ਦੇ ਵਿੱਚ ਜੀ। ਅਸੀਂ ਬੰਦੇ ਫੜੇ ਜਾਣ ਤੋਂ ਬਾਅਦ ਇੱਥੇ ਅਸੀਂ ਸੜਕ ਤੇ ਆਏ ਆ ਜੀ, ਬੰਦੇ ਫੜੇ ਜਾਣ ਤੋਂ ਬਾਅਦ ਵਿੱਚ ਬੰਦੇ। ਹਾਂ ਬਿਲਕੁਲ ਬਿਲਕੁਲ, ਆਹ ਗੱਡੀ ਦੇ ਅੱਗੇ ਹੋ ਯਾਰ,
ਇਹਦੇ ਗਾੜੀ ਖਲੋ ਨਾ ਫਿਰ। ਲਓ ਜੀ ਲਓ, ਅਸੀਂ
ਗੱਡੀ ਗੱਡੀ ਦੇ ਅੱਗੇ ਖੜੋ, ਗੱਡੀ ਦੇ ਅੱਗੇ ਖੜੋ ਯਾਰ, ਐਵੇਂ ਲੈ ਜਾਣਗੇ। ਆਹ ਗੱਡੀ ਦੇ ਅੱਗੇ ਖੜੋ। ਆਹ ਹਾਂਜੀ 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 ਹੈਲੋ, ਆਓ ਇੱਥੇ ਤਰਨ ਤਾਰਨ।
ਇਹਨਾਂ ਦਾ ਕਹਿਣਾ ਕੀ ਯਾਰ ਇਹਨਾਂ ਦਾ।
ਹਾਂ ਲਾਈਵ ਹੋ ਰਿਹਾ, ਲਾ ਹਾਂ ਠੀਕ ਠਾਕ ਲਾਈਵ ਹੋ ਰਿਹਾ ਪੇਜ ਦੇ ਉੱਤੇ।
ਕੱਢਣਗੇ ਆਪੇ, ਬਿਲਕੁਲ ਕਹਿਣਾ ਗੱਲ ਨਹੀਂ ਕਰਨੀ।
ਹਾਂ ਆ ਹੁਣ ਹੁਣੇ ਹੁਣੇ ਕੀ ਕਰਕੇ ਹੁਣ ਵੀ ਚੱਲ ਰਿਹਾ। ਚਲੋ ਠੀਕ ਹੈ, ਮੈਂ ਕਰਦਾ ਗੱਲ, ਹਾਂ ਕਰਦਾ ਕਰਦਾ ਗੱਲ।
ਸਾਡੇ ਤੇ ਭੈਣਾ ਲਾਠੀ ਚਾਰਜ ਹੋਣ ਡਿਆ ਵਾ।
ਉਹ ਹਾਂ ਤੇ ਬੜਾ ਤਗੜਾ ਡਾਇਲੌਗ ਹੈ ਜੀ। ਇਹ ਭਗਵੰਤ ਮਾਨ ਵੀ ਕਹਿੰਦਾ, ਇਹ ਮੋਦੀ ਵੀ ਕਹਿੰਦਾ, ਇਹ ਕੌਣ ਨਹੀਂ ਕਹਿੰਦਾ? ਪਤਾ ਤੇ ਉਦੋਂ ਲੱਗਦਾ ਨਾ ਵੀ ਜਦੋਂ ਕਿਸਾਨ ਤੇ ਮਜ਼ਦੂਰ ਦੇ ਹਿੱਤ ਦੀ ਗੱਲ ਆਉਂਦੀ, ਕੌਣ ਖੜਦਾ? ਕੋਈ ਰੌਲਾ ਨਹੀਂ।
ਆ ਜਾਓ, ਆਂਦੇ ਆ ਜਾਂਦੇ ਆ, ਆ ਜਾਂਦੇ ਆਂਦੇ ਆ, ਚਲੋ ਆ ਜਾਓ।
ਓਏ ਉਤਾਰ ਦੇਣ ਯਾਰ। ਹਾਂਜੀ, ਉਤਾਰ ਦੋ ਜੀ। ਅਸੀਂ ਆਪਾਂ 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 ਪਾਸੇ ਨਹੀਂ, ਜੇ ਤੁਸੀਂ ਕਰ ਰਹੇ ਜੇ, ਜੇ ਅਸੀਂ ਥੋੜਾ ਕਰ ਰਹੇ ਹਾਂ, ਤੁਸੀਂ ਉਤਾਰ ਦਿਓ।
ਕਾਹਨੂੰ ਜਿੱਦ ਕਰਕੇ ਬੈਠੇ?
ਮੇਰੀ ਗੱਲ ਸੁਣੋ, ਮੰਨੋ ਇੱਕ ਮਿੰਟ ਡਿਪਟੀ ਸਾਹਿਬ, ਡਿਪ- ਡਿਪਟੀ ਸਾਹਿਬ ਇੱਕ ਡਿਪਟੀ ਸਾਹਿਬ ਇੱਕ ਮਿੰਟ ਸੁਣ ਲਿਓ, ਬੇਨਤੀ ਸੁਣ ਲਿਓ, ਬੇ- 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 ਬੇਨਤੀ ਸੁਣ ਲਿਓ, ਬੇਨਤੀ।
ਆਪਣੇ ਪ੍ਰਧਾਨ ਦੀ
ਮੇਰੀ ਬੇਨਤੀ ਸੁਣੋ, ਆਪਣੇ ਪ੍ਰਧਾਨ ਦੀ ਗੱਲ ਸੁਣ ਲਓ। ਅਸੀਂ ਜੋ ਗੱਲ ਹੋ ਗਈ ਕਰਦਾ ਕਹਿਤਾ, ਜਦੋਂ ਕਹਿਤਾ।
ਮੇਰੀ ਚਤਾਲੇ ਨੂੰ ਪੁੱਛ।
ਬੰਦੇ ਤੁਹਾਡੇ ਕਿਤੇ ਨਹੀਂ ਜਾਂਦੇ।
ਚਤਾਲਾ ਕਿੱਥੇ? ਚਤਾਲਾ ਸਾਹਿਬ ਕਿੱਥੇ ਨੇ? ਇੱਧਰ ਆਓ, ਇੱਧਰ ਆਓ ਸਾਰੇ ਜਣੇ। ਮੇਰੀ ਗੱਲ ਸੁਣੋ।
ਲੋ ਵੱਡੇ ਵੱਡੇ ਕਾਫਲੇ ਲੈ ਕੇ ਨਿਕਲ ਚੁੱਕੇ ਨੇ ਕਿਸਾਨ, ਕਹਿੰਦੇ ਹੁਣ ਵੇਲਾ ਘਰਾਂ ਦੇ ਵਿੱਚ ਬੈਠਣ ਵਾਲਾ ਨਹੀਂ ਆ, ਆ ਜਾਓ ਹੁਣ ਹੋ ਜਾਓ ਸਾਰੇ ਇਕੱਠੇ ਹੋ ਕੇ ਇਕੱਠੇ ਚੱਲ ਪਏ ਡੀਸੀ ਦਫ਼ਤਰਾਂ ਦੇ ਵੱਲ ਨੂੰ। ਤਾਂ ਕਿਸਾਨ ਬੀਬੀਆਂ ਵੀ ਹੱਥਾਂ ਦੇ ਵਿੱਚ ਝੰਡੇ ਲੈ ਕੇ ਪਹੁੰਚ ਚੁੱਕੀਆਂ, ਸੜਕਾਂ ਦੇ ਉੱਤੇ ਕਿਸਾਨ ਨਿਕਲ ਗਏ। ਤਰਨ ਤਾਰਨ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਜਿੱਥੇ ਕਿ ਡੀਸੀ ਦਫ਼ਤਰ ਦੇ ਬਾਹਰ ਮੋਰਚਾ ਲਾਉਣ ਦੇ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਿਸਾਨ ਪਹੁੰਚ ਚੁੱਕੇ ਨੇ। ਤਾਂ ਬੇਸ਼ੱਕ ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ ਲੱਗੀ ਹੋਈ ਆ, ਪਰ ਪੁਲਿਸ ਦੇ ਹੱਥ ਵੱਸ ਹੁਣ ਕੁਝ ਨਜ਼ਰ ਨਹੀਂ ਆਵੇਗਾ, ਜਿਸ ਜਿੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ, ਜਿੱਥੇ ਤੱਕ ਨਜ਼ਰ ਜਾਂਦੀ ਆ ਕਿਸਾਨਾਂ ਦੇ ਹੀ ਕਾਫਲੇ ਨੇ। ਤਾਂ ਕਿਸਾਨ ਹੁਣ ਡੀਸੀ ਦਫ਼ਤਰ ਦੇ ਬਾਹਰ ਮੋਰਚਾ ਲਾਉਣ ਜਾ ਰਹੇ ਨੇ। ਇਹ ਤਰਨ ਤਾਰਨ ਦੀਆਂ ਤਸਵੀਰਾਂ ਨੇ। ਇਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਵੀ ਇਹ ਹੋਵੇਗਾ। ਉਸ ਤੋਂ ਬਾਅਦ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰ ਘੇਰੇ ਜਾਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਰਣਨੀਤੀ ਕੀ ਹੋਵੇਗੀ, ਇੱਕ ਵਾਰ ਤਸਵੀਰ ਲੋ। ਵੱਡੇ ਵੱਡੇ ਕਾਫਲੇ ਲੈ ਕੇ ਨਿਕਲ ਚੁੱਕੇ ਨੇ ਕਿਸਾਨ, ਕਹਿੰਦੇ ਹੁਣ ਵੇਲਾ ਘਰਾਂ ਦੇ ਵਿੱਚ ਬੈਠਣ ਵਾਲਾ ਨਹੀਂ ਆ, ਆ ਜਾਓ ਹੁਣ ਹੋ ਜਾਓ ਸਾਰੇ ਇਕੱਠੇ ਹੋ ਕੇ ਇਕੱਠੇ।